Hello students, this is Gurpreet. Welcome to my YouTube channel D Studies. ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਜੋ ਕਿ ਗਰਮੀ ਦੀਆਂ ਛੁੱਟੀਆਂ ਹੋ ਚੁੱਕੀਆਂ ਹਨ, ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜੋ ਕਿ ਗਰਮੀ ਦੀਆਂ ਛੁੱਟੀਆਂ ਦਾ ਹੋਮਵਰਕ ਹੈ ਜੋ ਕਿ ਅਪਲੋਡ ਕਰ ਦਿੱਤਾ ਗਿਆ ਹੈ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਡਿਸਕਸ ਕਰਾਂਗੇ ਸਾਇੰਸ ਦਾ ਜੋ ਕਿ ਗਰਮੀ ਦੀਆਂ ਛੁੱਟੀਆਂ ਦਾ ਹੋਮਵਰਕ ਹੈਗਾ, ਕਲਾਸ ਛੇ ਤੋਂ ਲੈ ਕੇ ਦਸਵੀਂ ਤੱਕ ਦਾ ਜੋ ਕਿ ਹੋਮਵਰਕ ਹੈ, ਉਸ ਦੇ ਬਾਰੇ ਆਪਾਂ ਡਿਸਕਸ ਕਰਾਂਗੇ ਅੱਜ ਦੀ ਵੀਡੀਓ ਵਿੱਚ। ਇਸ ਤੋਂ ਪਹਿਲਾਂ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੇ ਹਰ latest notification ਦੀ ਜਾਣਕਾਰੀ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ holiday homework ਦੇ ਰਿਗਾਰਡਿੰਗ ਕਲਾਸ ਛੇ ਤੋਂ ਅੱਠਵੀਂ ਤੱਕ, ਸੌਰੀ ਦਸਵੀਂ ਤੱਕ। ਤਾਂ ਸ਼ੁਰੂ ਕਰਦੇ ਆਪਣੀ ਵੀਡੀਓ, ਦੇਖਦੇ ਹਾਂ ਕਿ ਕਲਾਸ ਛੇ ਦਾ ਜੋ ਸਾਇੰਸ ਦਾ holiday homework ਹੈਗਾ ਜੂਨ ਦੋ ਹਜ਼ਾਰ ਚੌਵੀ ਦਾ, ਉਹ ਕੀ ਹੈਗਾ। ਤਾਂ ਨੰਬਰ ਇੱਕ ਤੇ ਹੈ ਜੋ ਪਾਠ ਪੁਸਤਕ ਵਿੱਚ ਦਰਜ ਕਿਰਿਆਵਾਂ ਦੋ, ਤਿੰਨ, ਪੰਜ, ਚਾਰ ਅਤੇ ਦਸ ਪੁਆਇੰਟ ਤਿੰਨ ਕਰਨੀਆਂ ਤੇ ਨਤੀਜੇ ਨੋਟ ਕਰਨੇ ਹਨ। ਤਾਂ ਜੋ ਤੁਹਾਡੀ ਪਾਠ ਪੁਸਤਕ ਵਿੱਚ ਦਰਜ ਕਿਰਿਆਵਾਂ ਹਨ ਦੋ ਸੌਰੀ ਦੋ ਪੁਆਇੰਟ ਤਿੰਨ ਤੇ ਪੰਜ ਪੁਆਇੰਟ ਚਾਰ ਅਤੇ ਦਸ ਪੁਆਇੰਟ ਤਿੰਨ, ਇਹ ਜੋ ਕਿ ਤੁਹਾਡੀ ਪਾਠ ਪੁਸਤਕ ਵਿੱਚ ਦਰਜ ਕਿਰਿਆਵਾਂ ਨੇ, ਇਹਨਾਂ ਨੂੰ ਤੁਸੀਂ ਕਰਨਾਗਾ ਤੇ ਇਸ ਦੇ ਜੋ ਨਤੀਜੇ ਨੇ ਉਹਨਾਂ ਨੂੰ ਨੋਟ ਕਰਨਾਗਾ। ਅੱਗੇ ਦੋ ਪੁਆਇੰਟ ਤਿੰਨ ਪੰਨਾ ਨੰਬਰ ਚੌਦਾਂ, ਦਿੱਤੇ ਗਏ ਭੋਜਨ ਪਦਾਰਥਾਂ ਵਿੱਚ ਚਰਬੀ ਦੀ ਮੌਜੂਦਗੀ ਦੀ ਪਰਖ ਕਰਨਾਗਾ। ਅੱਗੇ ਨੰਬਰ ਤਿੰਨ ਤੇ ਆ ਪੰਜ ਪੁਆਇੰਟ ਚਾਰ ਪੰਨਾ ਨੰਬਰ ਚੁਤਾਲੀ, ਤਲ ਛੱਟਣ ਅਤੇ ਨਿਤਾਰਨ ਨੂੰ ਦਰਸਾਉਣਾ ਹੈ। ਅੱਗੇ ਦਸ ਪੁਆਇੰਟ ਤਿੰਨ ਪੰਨਾ ਨੰਬਰ ਇੱਕ ਸੌ ਦੋ, ਇੱਕ ਵਕਰ ਰੇਖਾ ਦੀ ਲੰਬਾਈ ਮਾਪਣਾ। ਅੱਗੇ ਇੱਕ ਪੌਦੇ ਨੂੰ ਸੁਕਾ ਕੇ ਪੇਜ ਉੱਪਰ ਚਿਪਕਾ ਕੇ ਉਸਦੇ ਭਾਗਾਂ ਦੇ ਨਾਮ ਲਿਖਣੇ ਨੇ। ਤਾਂ ਕੋਈ ਵੀ ਪੌਦਾ ਤੁਸੀਂ ਲੈ ਸਕਦੇ ਹੋਗੇ, ਉਸਦੇ ਜੋ ਪੱਤੇ ਹੁੰਦੇ ਹੈਗੇ ਜਾਂ ਉਸ ਪੌਦੇ ਨੂੰ, ਛੋਟੇ ਪੌਦੇ ਨੂੰ ਸੁਕਾ ਕੇ ਤੁਸੀਂ ਕੀ ਆ ਉਸ ਨੂੰ ਪੇਜ ਦੇ ਉੱਪਰ ਚਿਪਕਾ ਸਕਦੇ ਹੋਗੇ। ਉਸਦੇ ਜੋ ਪਾਰਟ ਹੁੰਦੇ ਨੇ, ਜਿਵੇਂ ਜੜ ਹੋ ਗਿਆ, ਉਸਦੀਆਂ ਟਹਿਣੀਆਂ ਹੋ ਗਈਆਂ, ਉਸਦੇ ਜੋ ਲੀਵਸ ਹੋ ਗਏ, ਤਾਂ ਉਹਨਾਂ ਨੂੰ ਤੁਸੀਂ ਕੀ ਹੈ ਇੱਕ ਪੇਜ ਉੱਪਰ ਚਿਪਕਾ ਕੇ ਉਹਨਾਂ ਦੇ ਨਾਮ ਲਿਖਣੇ ਆ। ਅੱਗੇ ਕਲਾਸ ਸੱਤਵੀਂ ਦਾ ਦੇਖ ਲੈਂਦੇ ਆਂਗੇ ਜੋ ਸਾਇੰਸ ਦਾ ਹੋਮਵਰਕ ਹੈਗਾ। ਨੰਬਰ ਇੱਕ ਤੇ ਹੈ ਜੀ ਪਾਠ ਪੁਸਤਕ ਵਿੱਚ ਦਰਜ ਕਿਰਿਆਵਾਂ ਇੱਕ ਪੁਆਇੰਟ ਇੱਕ ਅਤੇ ਦੋ ਪੁਆਇੰਟ ਤਿੰਨ ਕਰਨੀਆਂ ਅਤੇ ਨਤੀਜੇ ਨੋਟ ਕਰਨੇ ਨੇ। ਅੱਗੇ ਇੱਕ ਪੁਆਇੰਟ ਇੱਕ ਪੰਨਾ ਨੰਬਰ ਪੰਜ, ਮ੍ਰਿਤ ਜੀਵੀ ਪੋਸ਼ਣ ਦਾ ਅਧਿਐਨ ਕਰਨਾ ਗਾ। ਦੋ ਪੁਆਇੰਟ ਤਿੰਨ ਪੰਦਾ ਸੌਰੀ ਪੰਨਾ ਨੰਬਰ ਚੌਦਾਂ ਗਾ, ਜੀਭ ਉੱਤੇ ਮੌਜੂਦ ਵੱਖ-ਵੱਖ ਸਵਾਦ ਗ੍ਰੰਥੀਆਂ ਦਾ ਅਧਿਐਨ ਕਰਨਾ।
ਅੱਗੇ ਨੰਬਰ ਦੋ ਤੇ ਆ ਗਿਆ, ਕਾਗਜ਼ ਉੱਪਰ ਹਲਦੀ ਲਗਾ ਕੇ ਉਸ ਉੱਪਰ ਸਾਬਣ ਦੇ ਪਾਣੀ ਦਾ ਘੋਲ ਪਾਓ। ਹੁਣ ਹਲਦੀ ਦੇ ਰੰਗ ਵਿੱਚ ਬਦਲਾਅ ਨੂੰ ਨੋਟ ਕਰੋ ਅਤੇ ਇਸ ਦਾ ਕਾਰਨ ਪਤਾ ਕਰੋ। ਇਹ ਤੁਹਾਡਾ ਕੀ ਇੱਕ ਪ੍ਰੈਕਟੀਕਲ ਵਰਕ ਹੋ ਗਿਆ ਗਾ ਕਿ ਤੁਸੀਂ ਇੱਕ ਕਾਗਜ਼ ਦੇ ਉੱਪਰ ਹਲਦੀ ਲਗਾਉਣੀ ਆ ਅਤੇ ਉਸ ਨੂੰ ਸਾਬਣ ਦੇ ਘੋਲ ਨਾਲ ਜੋ ਕਿ ਗਿੱਲਾ ਕਰਨਾ ਗਾ ਅਤੇ ਇਸ ਨਾਲ ਜੋ ਕਿ ਆਪਣੀ ਹਲਦੀ ਆ ਉਸ ਦਾ ਰੰਗ ਬਦਲ ਜਾਵੇਗਾ ਅਤੇ ਇਸ ਦਾ ਤੁਸੀਂ ਕਾਰਨ ਪਤਾ ਕਰਨਾ ਕਿ ਕੀ ਇਸ ਦਾ ਕਾਰਨ ਹੈ ਜੋ ਇਸ ਦਾ ਕਲਰ ਚੇਂਜ ਹੋ ਗਿਆ। ਅੱਗੇ ਕੀ ਆ, ਮਨੁੱਖ ਵਿੱਚ ਸਾਹ ਕਿਰਿਆ ਦਾ ਮਾਡਲ ਤਿਆਰ ਕਰਨਾ। ਮਨੁੱਖ ਵਿੱਚ ਸਾਹ ਕਿਰਿਆ ਦਾ ਮਾਡਲ ਤਿਆਰ ਕਰਨਾ ਗਾ ਵੀ ਕਿਵੇਂ ਕੰਮ ਕਰਦੀ ਹੈਗੀ। ਤਾਂ ਇਸ ਦੇ ਨਾਲ ਹੀ ਚੱਲਦੇ ਹਾਂ ਅਗਲੀ ਕਲਾਸ, ਕਲਾਸ ਏਟਥ ਵੱਲ, ਜੋ ਕਿ ਹੈ ਇਸ ਦਾ ਸਾਇੰਸ ਦਾ holiday homework ਹੈਗਾ। ਹੇਠ ਲਿਖੇ ਪਾਠਾਂ ਦੇ ਛੋਟੇ ਪ੍ਰਸ਼ਨ ਉੱਤਰਾਂ ਦੀ ਦੁਹਰਾਈ ਕਰਨਾ, ਜਿਹੜੇ ਕਿ ਹਨ ਫਸਲ ਉਤਪਾਦਨ ਅਤੇ ਪ੍ਰਬੰਧਨ, ਸੂਖਮ ਜੀਵ ਮਿੱਤਰ ਅਤੇ ਦੋਸਤ, ਬਲ ਅਤੇ ਦਾਬ, ਜੰਤੂਆਂ ਵਿੱਚ ਪ੍ਰਜਨਨ। ਇਹਨਾਂ ਸਾਰੇ ਚੈਪਟਰਾਂ ਵਿੱਚੋਂ ਤੁਸੀਂ ਕੀ ਆ ਇਸ ਦੇ ਛੋਟੇ ਪ੍ਰਸ਼ਨ ਉੱਤਰਾਂ ਦੀ ਜੋ ਦੁਹਰਾਈ ਕਰਨੀ ਹੈਗੀ। ਅੱਗੇ ਨੰਬਰ ਦੋ ਤੇ ਆ ਗਿਆ, ਤੁਸੀਂ ਤੰਦਰੁਸਤ ਅਤੇ ਖਰਾਬ ਬੀਜਾਂ ਦੀ ਪਰਖ ਕਿਵੇਂ ਕਰੋਗੇ? ਕਿਰਿਆ ਕਰੋ ਅਤੇ ਨਤੀਜੇ ਨੋਟ ਕਰੋ। ਤਾਂ ਤੁਸੀਂ ਕੀ ਆ, ਸਹੀ ਬੀਜ ਨੇ ਜੋ ਤੰਦਰੁਸਤ ਨੇ ਅਤੇ ਜੋ ਖਰਾਬ ਬੀਜ ਨੇ ਉਹਨਾਂ ਦੀ ਪਰਖ ਕਰਨੀ ਆ, ਉਹ ਤੁਸੀਂ ਕਿਵੇਂ ਕਰੋਗੇ, ਇਹ ਤੁਸੀਂ ਨੋਟ ਕਰਨੀ ਹੈਗੀ ਇਸ ਪ੍ਰਕਿਰਿਆ ਨੂੰ। ਅੱਗੇ ਆ ਗਿਆ, ਤੁਸੀਂ ਆਪਣੇ ਤੁਸੀਂ ਆਪਣੇ ਘਰ ਵਿੱਚ ਭੋਜਨ ਨੂੰ ਖਰਾਬ ਹੋਣ ਤੋਂ ਕਿਸ ਤਰ੍ਹਾਂ ਬਚਾਉਂਦੇ ਹੋ? ਇੱਕ ਨੋਟ ਲਿਖੋ। ਤਾਂ ਤੁਸੀਂ ਦੱਸਣਾ ਕਿ ਤੁਸੀਂ ਘਰ ਵਿੱਚ ਜੋ ਭੋਜਨ ਬਣਦਾ ਗਾ ਉਸ ਨੂੰ ਜੇਕਰ ਖਰਾਬ ਹੋਣ ਤੋਂ ਬਚਾਉਣਾ ਹੋਵੇਗਾ ਤਾਂ ਤੁਸੀਂ ਉਸ ਨੂੰ ਕਿਵੇਂ ਮਤਲਬ ਕਿ ਬਚਾ ਸਕਦੇ ਹੋ। ਅੱਗੇ ਨੰਬਰ ਚਾਰ 'ਤੇ ਹੈਗਾ, ਅਮੀਬਾ ਅਤੇ ਪੈਰਾਮੀਸ਼ੀਅਮ ਦੇ ਅੰਕਿਤ ਚਿੱਤਰ ਬਣਾਉਣੇ ਆ ਤੁਸੀਂ। ਅੱਗੇ ਦੇਖ ਲੈਂਦੇ ਆ ਕਲਾਸ ਨਾਈਨਥ ਦਾ holiday homework ਕੀ ਹੈ ਸਾਇੰਸ ਦਾ, ਜੋ ਕਿ ਹੈ ਨੰਬਰ ਇੱਕ ਤੇ, ਕਿਰਿਆਵਾਂ ਇੱਕ ਪੁਆਇੰਟ ਇੱਕ, ਪੰਜ ਪੁਆਇੰਟ ਚਾਰ, ਸੱਤ ਪੁਆਇੰਟ ਛੇ ਤੇ ਕਰਨੀਆਂ ਅਤੇ ਨਤੀਜੇ ਨੋਟ ਕਰਨੇ ਹਨ। ਇਹ ਤੁਸੀਂ ਕਰਨੀਆਂ ਗੀਆਂ ਕਿਰਿਆਵਾਂ ਤੇ ਇਸ ਦੇ ਜੋ ਕੀ ਨਤੀਜੇ ਆਉਣਗੇ, ਰਿਜ਼ਲਟ ਨੇ, ਉਹ ਤੁਸੀਂ ਨੋਟ ਕਰਨੇ ਆਪਣੀ ਨੋਟਬੁੱਕ ਦੇ ਉੱਪਰ। ਇੱਕ ਪੁਆਇੰਟ ਇੱਕ ਜੋ ਕਿ ਪੰਨਾ ਨੰਬਰ ਇੱਕ ਤੇ ਆ, ਪਦਾਰਥ ਕਣਾਂ ਤੋਂ ਮਿਲ ਕੇ ਬਣਿਆ ਹੈ। ਅੱਗੇ ਪੰਜ ਪੁਆਇੰਟ ਚਾਰ ਪੰਨਾ ਨੰਬਰ ਅਠਵੰਜਾ, ਪ੍ਰਸਰਨ ਦਾ ਅਧਿਐਨ ਕਰਨਾ, ਪੜ੍ਹਨਾ ਗਾ ਤੁਸੀਂ ਮਤਲਬ। ਸੱਤ ਪੁਆਇੰਟ ਛੇ ਪੰਨਾ ਨੰਬਰ ਪਚਾਸੀ, ਆਪਣੇ ਘਰ ਤੋਂ ਬੱਸ ਸਟੈਂਡ ਜਾਂ ਸਕੂਲ ਤੱਕ ਦਾ ਦੀ ਸਕੂਲ ਤੱਕ ਦੀ ਜੋ ਦੂਰੀ ਹੈ ਉਸ ਨੂੰ ਪਤਾ ਕਰਨਾ, ਸਕੂਲ ਤੱਕ ਦੀ ਜੋ ਦੂਰੀ ਆ, ਆਪਣੇ ਘਰ ਤੋਂ ਬੱਸ ਸਟੈਂਡ ਜਾਂ ਸਕੂਲ ਤੱਕ ਦੀ ਦੂਰੀ। ਅੱਗੇ ਨੰਬਰ ਦੋ ਤੇ ਆ, ਘਰ ਵਿੱਚ ਪਈਆਂ ਵਿਅਰਥ ਚੀਜ਼ਾਂ ਤੋਂ ਪੌਦਾ ਸੈੱਲ ਅਤੇ ਜੰਤੂ ਸੈੱਲਾਂ ਦਾ ਮਾਡਲ ਤਿਆਰ ਕਰਨਾ ਹੈ। ਮਤਲਬ ਜੋ ਕਿ ਘਰ ਵਿੱਚ ਵੇਸਟ ਚੀਜ਼ਾਂ ਹੁੰਦੀਆਂ ਹਨ, ਉਹਨਾਂ ਨੂੰ ਲੈ ਕੇ ਤੁਸੀਂ ਕੀ ਹੈ ਇੱਕ ਪੌਦਾ ਸੈੱਲ ਜਾਂ ਜੰਤੂ ਸੈੱਲ ਦਾ ਮਾਡਲ ਤਿਆਰ ਕਰਨਾ ਹੈ। ਅੱਗੇ ਆ ਨੰਬਰ ਤਿੰਨ ਤੇ, ਪਲਾਸਟਿਕ ਦੀ ਖਾਲੀ ਬੋਤਲ ਲਵੋ। ਹੁਣ ਖਾਲੀ ਬੋਤਲ ਨੂੰ ਦਬਾ ਕੇ ਵੇਖੋ। ਹੁਣ ਇਸ ਵਿੱਚ ਪਾਣੀ ਪਾ ਕੇ ਬੋਤਲ ਨੂੰ ਦਬਾ ਕੇ ਦੇਖੋ। ਹੁਣ ਇਸ ਵਿੱਚ ਰੇਤਾ ਪਾ ਕੇ ਬੋਤਲ ਨੂੰ ਦਬਾ ਕੇ ਦੇਖੋ। ਤੁਹਾਨੂੰ ਤਿੰਨੋਂ ਸਥਿਤੀਆਂ ਵਿੱਚ ਕੀ ਫਰਕ ਲੱਗਾ, ਨੋਟ ਕਰੋ ਅਤੇ ਨੋਟ ਕਰੋ ਅਤੇ ਇਸ ਦਾ ਜੋ ਕਾਰਨ ਹੈ ਵੀ ਕੀ ਕਾਰਨ ਹੈ ਵੀ ਇਹਨੇ ਅਲੱਗ-ਅਲੱਗ ਰਿਐਕਸ਼ਨ ਦਿੱਤੇ ਨੇ ਤਿੰਨੋਂ ਵਾਰ। ਤਾਂ ਤੁਸੀਂ ਕੀ ਆ ਇਸ ਨੂੰ ਆਪਣੀ ਨੋਟਬੁੱਕ ਦੇ ਉੱਤੇ ਨੋਟ ਕਰਨਾ ਗਾ। ਅੱਗੇ ਨੰਬਰ ਚਾਰ ਤੇ ਆ ਗਿਆ, ਗਤੀ ਦੀਆਂ ਸਮੀਕਰਨਾਂ ਦੇ ਆਧਾਰਿਤ ਸੰਖਿਆਤਮਕ ਪ੍ਰਸ਼ਨ ਕਰੋ। ਅੱਗੇ ਨੰਬਰ ਪੰਜ ਤੇ ਗਤੀ ਤੇ ਆਧਾਰਿਤ ਗ੍ਰਾਫ ਬਣਾਓ। ਤਾਂ ਇਹ ਤੁਹਾਡਾ ਨਾਈਨਥ ਕਲਾਸ ਦਾ ਜੋ ਹੋਮਵਰਕ ਹੈ। ਅੱਗੇ ਦੇਖਦੇ ਆਂਗੇ ਕਲਾਸ ਟੈਂਥ ਦਾ ਜੋ ਗਰਮੀ ਦੀਆਂ ਛੁੱਟੀਆਂ ਦਾ ਹੋਮਵਰਕ ਹੈਗਾ। ਨੰਬਰ ਇੱਕ ਤੇ ਹੈ ਜੋ ਹੇਠ ਲਿਖੇ ਪਾਠਾਂ ਦੇ ਛੋਟੇ ਪ੍ਰਸ਼ਨ ਉੱਤਰਾਂ ਦੀ ਦੁਹਰਾਈ ਕਰਨੀ ਹੈ ਜਿਹੜੇ ਦੱਸੇ ਗਏ ਨੇ, ਜਿਵੇਂ ਕਿ ਰਸਾਇਣਿਕ ਕਿਰਿਆਵਾਂ ਅਤੇ ਸਮੀਕਰਨ, ਜੈਵਿਕ ਪ੍ਰਕਿਰਿਆਵਾਂ, ਪ੍ਰਕਾਸ਼ ਪਰਿਵਰਤਨ ਅਤੇ ਅਪਰਿਵਰਤਨ। ਇਹਨਾਂ ਚੈਪਟਰਸ ਦੇ ਵਿੱਚੋਂ ਤੁਸੀਂ ਕੀ ਆ ਛੋਟੇ ਪ੍ਰਸ਼ਨ ਨੇ ਜੋ ਤੁਹਾਡੇ, ਉਹਨਾਂ ਦੀ ਦੁਹਰਾਈ ਕਰਨੀ ਹੈ। ਅੱਗੇ ਨੰਬਰ ਦੋ ਤੇ ਅਵਤਲ ਦਰਪਣ ਅਤੇ ਉੱਤਲ ਲੈਂਜ਼ ਦੁਆਰਾ ਬਣਾਏ ਗਏ ਪ੍ਰਤੀਬਿੰਬਾਂ ਲਈ ਰੇਖਾ ਚਿੱਤਰ ਬਣਾਓ। ਨੰਬਰ ਤਿੰਨ ਤੇ ਆ ਦਰਪਣ ਫਾਰਮੂਲਾ ਤੇ ਲੈਂਜ਼ ਫਾਰਮੂਲਾ ਤੇ ਆਧਾਰਿਤ ਪ੍ਰਸ਼ਨ ਹੱਲ ਕਰੋ। ਅੱਗੇ ਨੰਬਰ ਚਾਰ ਤੇ ਆ ਗਿਆ ਜੀ, ਪਤਾ ਕਰੋ ਲੋਹੇ ਦੀਆਂ ਵਸਤੂਆਂ ਨੂੰ ਜੰਗ ਲੱਗਣ ਤੋਂ ਬਚਾਉਣ ਲਈ ਕੀ ਕੀਤਾ ਜਾਂਦਾ ਹੈ। ਤਾਂ ਅੱਗੇ ਨੰਬਰ ਪੰਜ ਹੈਗਾ, ਪਤਾ ਕਰੋ ਲੰਬੇ ਸਮੇਂ ਤੱਕ ਰੱਖੇ ਖਾਣੇ ਖਾਣ ਵਾਲੇ ਘੀ ਤੇਲ ਵੱਲੋਂ ਦੁਰਗੰਧ ਕਿਉਂ ਆਉਣ ਲੱਗ ਜਾਂਦੀ ਹੈ। ਹੇ ਅੱਗੇ ਨੰਬਰ ਛੇ ਤੇ ਹੇਠ ਲਿਖੇ ਚਿੱਤਰਾਂ ਨੂੰ ਬਣਾਉਣ ਦੀ ਦੁਹਰਾਈ ਕਰਨੀ ਹੈ, ਜਿਵੇਂ ਕਿ ਮਨੁੱਖੀ ਪਾਚਨ ਪ੍ਰਣਾਲੀ, ਮਨੁੱਖੀ ਸਾਹ ਪ੍ਰਣਾਲੀ ਅਤੇ ਮਨੁੱਖੀ ਦਿਲ। ਇਹਨਾਂ ਨੂੰ ਕੀ ਹੈ ਤੁਸੀਂ ਰਿਵੀਜ਼ਨ ਕਰਨੀ ਹੈ ਇਹਨਾਂ ਦੀ। ਤਾਂ ਇਹ ਸੀ ਜੋ ਤੁਹਾਡੀ ਸਿਕਸਥ ਤੋਂ ਟੈਂਥ ਕਲਾਸ ਦਾ ਜੋ ਕਿ ਸਾਇੰਸ ਦਾ ਹੋਮਵਰਕ ਸੀਗਾ, holiday homework. ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਵਿੱਚ। ਇਸ ਦੇ ਨਾਲ ਹੀ stay blessed, keep smiling and keep growing. Thank you.